ਕਾਮਯਾਬ ਹੋ ਜਾਵਾਂਗੇ। ਸੋ ਇਹ ਮਾਈਕ ਲੱਗਿਆ ਆਲਰੇਡੀ। ਸੋ ਸਭ ਤੋਂ ਪਹਿਲਾਂ ਅਸੀਂ ਨੀ ਮੈਂ ਸੱਸ ਕੁੱਟਣੀ 2 ਬਣਾਈ, 1 ਸਾਡੀ ਬਹੁਤ ਹਿੱਟ ਰਹੀ ਸੀਗੀ। ਨੀ ਮੈਂ ਸੱਸ ਕੁੱਟਣੀ 2, ਮੈਂ ਸਭ ਤੋਂ ਵੱਡਾ thanks ਕਰਾਂਗਾ ਸਾਰੇਗਾਮਾ ਟੀਮ ਦਾ। ਮੈਂ ਸਭ ਤੋਂ ਵੱਡਾ thanks ਕਰਾਂਗਾ ਸਿਧਾਰਥ ਸਰ ਦਾ, ਜਿਨ੍ਹਾਂ ਨੇ ਸਾਡੇ ਤੇ ਟਰਸਟ ਕੀਤਾ, ਕਿਉਂਕਿ ਬੰਬੇ ਤੋਂ ਸਭ ਤੋਂ ਪਹਿਲਾਂ ਬੰਦਾ ਜਦੋਂ ਇੱਥੇ ਕੰਮ ਕਰਨ ਆਉਂਦਾ ਪੰਜਾਬ 'ਚ, ਉਹ ਦੇਖਦਾ ਕਿ ਵੱਡਾ ਐਕਟਰ ਕੌਣ ਆ, ਉਹਨੂੰ ਲਈਏ, ਵੱਡਾ ਡਾਇਰੈਕਟਰ ਕੌਣ ਆ, ਉਹਨੂੰ ਲਈਏ। ਮੈਂ ਇਹਨਾਂ ਦਾ ਦਿਲੋਂ thanks ਕਰਦਾ ਕਿ ਇਹਨਾਂ ਨੇ ਕੰਟੈਂਟ ਵੱਲ ਝਾਕਿਆ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਆਪਾਂ ਵੱਡਾ ਹੀਰੋ ਲਈਏ ਜਾਂ ਵੱਡਾ ਡਾਇਰੈਕਟਰ ਲਈਏ, ਇਹਨਾਂ ਨੇ ਕੰਟੈਂਟ ਤੇ ਟਰਸਟ ਕੀਤਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਸਾਡੇ ਤੇ ਟਰਸਟ ਕੀਤਾ, ਅਸੀਂ ਤੁਹਾਨੂੰ ਸੱਸ ਕੁੱਟਣੀ 2 ਦਾ ਵਧੀਆ ਰਿਸਪੌਂਸ ਲਿਆ ਕੇ ਦੇਵਾਂਗੇ। ਤੇ ਉਸ ਤੋਂ ਬਾਅਦ ਮੈਂ thanks ਕਰਾਂਗਾ ਪੁਨੀਤ ਸਾਹਨੀ ਸਰ ਦਾ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ 'ਚ ਬਹੁਤ ਫਿਲਮਾਂ ਬਣਦੀਆਂ ਨੇ। ਮੈਂ ਸਭ ਤੋਂ ਖੁਸ਼ਕਿਸਮਤ ਇਹ ਆ ਕਿ ਮੈਂ ਆਪਣੇ ਆਪ ਨੂੰ ਇੱਕ ਬਹੁਤ ਛੋਟਾ ਮੇਕਰ ਮੰਨਦਾ। ਮੈਂ ਸੱਸ ਕੁੱਟਣੀ 1 ਬਣਾਈ ਸੀ, ਉਹ ਹਿੱਟ ਹੋ ਗਈ। ਉਸ ਤੋਂ ਬਾਅਦ ਵੀ ਸਾਹਨੀ ਸਾਹਿਬ ਵੀ ਸਾਡੇ ਤੇ ਟਰਸਟ ਕਰਕੇ ਸਾਡੇ ਨਾਲ ਇੰਨੀ ਵਧੀਆ ਰਿਲੀਜ਼ਿੰਗ ਪਲਾਨ ਦੇ ਨਾਲ ਅਸੀਂ ਇਹ ਸੱਸ ਕੁੱਟਣੀ 2 ਲੈ ਕੇ ਆ ਰਹੇ ਨੇ। ਜਿੰਨਾ ਤੁਹਾਨੂੰ ਪਿਆਰ ਤੁਸੀਂ ਸਾਨੂੰ ਸੱਸ ਕੁੱਟਣੀ 1 'ਚ ਦਿੱਤਾ ਸੀਗਾ, ਅਸੀਂ ਡਬਲ ਤਿਆਰੀ ਨਾਲ ਐਤਕੀ ਪੂਰੇ ਜੋਰਾਂ ਸ਼ੋਰਾਂ ਨਾਲ ਤੁਹਾਡੇ ਕੋਲ ਆ ਰਹੇ ਨੇ ਜੀ।